ਹੈਲੋ, ਸਤਿ ਸ਼੍ਰੀ ਅਕਾਲ ਜੀ। The moon boutique ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਮਰ ਕਲੈਕਸ਼ਨ ਦੇ ਸੂਟ ਨੇ ਜੀ। ਇਹ ਪੀਚ ਕਲਰ ਦਾ ਸੂਟ ਹੈ ਤੇ ਇਸ ਦੇ ਉੱਪਰ ਐਦਾਂ ਮਸ਼ੀਨ work ਜਿਹੜਾ ਹੋ ਰੱਖਿਆ। ਤੁਸੀਂ design ਜਿਹੜਾ ਚੈੱਕ ਕਰ ਸਕਦੇ ਹੋ। ਐਦਾਂ ਅੱਗੇ ਦੋ ਕਲੀਆਂ ਵਾਂਗੂ design ਜਿਹੜਾ ਇਸਦਾ ਬਣਿਆ ਹੋਇਆ ਆਹ ਤੁਸੀਂ ਵੇਖ ਸਕਦੇ ਹੋ। ਇੱਦਾਂ design ਬਣਿਆ ਹੋਇਆ। ਇੱਥੇ ਇੱਦਾਂ ਨੈਕ ਬਣ ਜਾਏਗਾ ਇਸਦਾ, ਇੱਥੇ ਰਾਊਂਡ ਨੈਕ ਬਣ ਜਾਏਗਾ ਤੇ ਲੈਂਥ ਇਸ ਦੀ ਜੀ ਬਿਆਲੀ ਤਰਤਾਲੀ ਇੰਚ ਜਿਹੜੀ ਹੈ ਉਹ ਹੈਗੀ ਹੈ। ਤੁਸੀਂ ਇੱਕ ਅੱਧਾ ਇੰਚ ਵਧਾ ਘਟਾ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਬਣਾਉਣਾ ਚਾਹੁੰਦੇ ਹੋ। ਇਸ ਦੇ ਵਿੱਚ ਇੱਦਾਂ ਮਿਰਰ ਦਾ ਕੰਮ ਹੋ ਰੱਖਿਆ। ਇਹ ਓਰੀਜਨਲ ਮਿਰਰ ਨਹੀਂ ਜੀ, ਦੂਸਰੇ ਮਿਰਰ ਲੱਗੇ ਹੋਏ ਨੇ। ਇੱਦਾਂ ਵੀ ਬਹੁਤ ਹੀ ਜ਼ਿਆਦਾ ਜਿਹੜਾ ਕੰਮ ਹੈ ਜੀ, ਤੁਸੀਂ ਸਫਾਈ ਨਾਲ ਦੇਖ ਸਕਦੇ ਹੋ ਹੋ ਰੱਖਿਆ। ਬਹੁਤ ਹੀ ਪਿਆਰਾ ਕੰਮ ਜਿਹੜਾ ਪੂਰੀ ਕੁੜਤੀ ਦੇ ਉੱਪਰ ਹੋ ਰੱਖਿਆ। ਇਸ ਦਾ ਤੁਹਾਨੂੰ ਮੈਂ ਬਾਜੂ work ਚੈੱਕ ਕਰਾ ਦਿੰਦੀ ਹਾਂ। ਇਹ ਪੰਜ ਮੀਟਰ ਜਿਹੜਾ ਹੈ ਜੀ ਕੱਪੜਾ ਹੋਏਗਾ ਟੋਟਲ ਸੂਟ ਦਾ ਤੇ ਆਹ ਇਸ ਦੀ ਬਾਜੂ ਦਾ design ਹੈ ਜੀ। ਦੇਖੋ ਜੀ। ਹੁਣ ਤੁਸੀਂ ਸਟਿਚ ਕਰਵਾ ਸਕਦੇ ਹੋ ਇਹਨਾਂ ਨੂੰ। ਇਸ ਮੌਸਮ ਦੇ ਵਿੱਚ ਇਹ ਪੈਣ ਵਾਲੇ ਸੂਟ ਨੇ ਜੀ। ਹੁਣ ਇਸ ਦੇ ਨਾਲ ਇਸ ਦੇ ਨਾਲ ਦੁਪੱਟਾ ਜੀ ਡਾਈ ਹੋ ਚੁੱਕਿਆ, ਬਸ ਇਸ ਦੀ ਫਿਨਿਸ਼ਿੰਗ ਹੋਣੀ ਹੈ। ਇਹ work ਹੋ ਕੇ ਆਇਆ ਇਹ ਸੂਟ, ਇਸ ਲਈ ਅਸੀਂ ਤੁਹਾਨੂੰ ਦਿਖਾ ਰਹੇ ਹਾਂ design. ਨੈਕਸਟ ਜੀ ਇਸ 'ਚ ਗਾਜਰੀ ਪਿੰਕ ਦਾ ਸ਼ੇਡ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਆਹ ਦੇਖੋ ਜੀ, ਮੈਚਿੰਗ ਹੈ ਜੀ ਬੋਟਮ ਜਿਹੜੀ। ਤੁਸੀਂ ਪਹਿਲਾਂ ਇਹਦਾ, ਇਹ ਜਿਹੜਾ ਸੂਟ ਹੈ ਜੀ ਇਹ ਖਾਦੀ ਤੇ ਹੈ। ਬਹੁਤ ਹੀ ਸੋਹਣਾ ਜਿਹੜਾ ਕੱਪੜਾ ਜੀ ਉਹ ਹੈ। ਆ ਤੁਸੀਂ ਦੇਖ ਸਕਦੇ ਹੋ design. ਇਸ ਦੇ ਉੱਪਰ ਜਿਹੜਾ ਇਹ work ਹੈ ਜੀ, ਇੱਦਾਂ ਨੈਕ ਦਾ work ਹੋ ਰੱਖਿਆ ਹੈ, ਰਾਊਂਡ ਨੈਕ ਜਾ ਰਿਹਾ, ਇੱਦਾਂ ਦੋ ਪੈਨਲ ਬਣੇ ਹੋਏ ਨੇ। ਕੰਮ ਦੀ ਫਿਨਿਸ਼ਿੰਗ ਜਿਹੜੀ ਹੈ ਜੀ ਉਹ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਇੱਕ ਵਾਰੀ। ਹਾਂ, ਤੁਸੀਂ ਦੇਖ ਹੀ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਜਿਹੜੀ ਹੈ ਜੀ। ਆਹ ਦੇਖੋ ਜੀ, ਬਹੁਤ ਸੋਹਣੀ ਹੋ ਰੱਖੀ ਹੈ। ਇੱਦਾਂ ਇਸ ਦੇ ਵਿੱਚ ਜਿਹੜੇ ਬੋਟਮ ਨਾਲ ਦੇ ਪੈਚ ਲਗਾ ਕੇ ਫਲਾਵਰਸ ਜਿਹੜੇ ਨੇ ਉਹ ਰੈਡੀ ਕੀਤੇ ਹੋਏ ਨੇ। ਤੇ ਮੈਂ ਹੁਣ ਤੇ ਇਸ ਦਾ ਤੁਹਾਨੂੰ ਬਾਜੂ ਦਿਖਾ ਦਿੰਦੀ ਹਾਂ। ਆਹ ਬਾਜੂ ਬਾਜੂ ਦੇ ਉੱਪਰ ਵੀ ਜੀ ਪੂਰਾ ਫਲਾਵਰ ਜਿਹੜਾ ਬਣਿਆ ਹੋਇਆ, ਇੱਦਾਂ ਹੀ ਪੈਚ work ਕੀਤਾ ਹੋਇਆ, ਪੈਚ ਲਗਾ ਕੇ ਉੱਪਰ work ਕੀਤਾ ਹੋਇਆ। ਦੂਸਰੀ ਬਾਜੂ ਇਹ ਵਾਲੀ ਹੈ ਜੀ। ਹੁਣ ਮੈਂ ਤੁਹਾਨੂੰ ਇਸ ਦੀ ਬੋਟਮ ਜਿਹੜੀ ਹੈ ਉਹ ਦਿਖਾ ਦਿੰਦੀ ਹਾਂ ਇੱਕ ਵਾਰੀ। ਆਹ ਇਸ ਦੀ ਜੀ ਬੋਟਮ ਹੈ, ਇਹ ਬੋਟਮ ਦਾ ਕੰਮ ਹੈ ਇਸਦਾ। ਆਹ ਦੇਖੋ ਜੀ, ਬਹੁਤ ਇਸ ਤੇ ਬੋਟਮ ਦੇ ਉੱਪਰ ਜੀ ਸ਼ਰਟ ਨਾਲ ਦਾ ਪੈਚ ਲਗਾ ਕੇ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਜਿਹੜੀ ਬੋਟਮ ਹੈ ਜੀ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ। ਇਸ ਦੇ ਨਾਲ ਦੁਪੱਟਾ ਰੈਡੀ ਹੈ ਜੀ, ਤੁਸੀਂ ਚੈੱਕ ਕਰ ਕਰ ਸਕਦੇ ਹੋ। ਜੀ ਆਹ ਦੇਖੋ ਜੀ, ਚਿਨੌਨ ਦਾ ਦੁਪੱਟਾ ਹੋਏਗਾ ਐਦਾਂ। ਇਸ ਦੇ ਜਿਹੜੇ ਪੱਲੇ ਨੇ ਜੀ, ਪੱਲਿਆਂ ਦੇ ਉੱਪਰ ਐਦਾਂ ਡਾਈ ਹੋਈ ਹੈ, ਟਾਈ ਐਂਡ ਡਾਈ ਦਾ ਕੰਮ ਕੀਤਾ ਹੋਇਆ ਤੇ ਐਦਾਂ ਲੇਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਆਹ ਦੇਖੋ ਜੀ, ਬੋਟਮ ਦੇ ਨਾਲ ਦੀ ਲੇਸ ਲਗਾ ਕੇ ਐਦਾਂ ਹੀ ਦੋਨੋਂ ਪੱਲਿਆਂ ਦੇ ਉੱਪਰ ਜਿਹੜਾ ਟਾਈ ਡਾਈ ਹੈ ਉਹ ਰੱਖਿਆ। ਇਹ ਸਨ ਜੀ ਅੱਜ ਦੀ ਸਾਡੀ ਵੀਡੀਓ ਦੇ ਸੂਟ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਆਰਡਰ ਪਲੇਸ ਕਰ ਸਕਦੇ ਹੋ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।